ਭੁੰਨੇ ਹੋਏ ਚੱਬੇ ਦਾਣੇ ਸੋਹਣਿਆ, ਭੁੰਨੇ ਹੋਏ ਚੱਬੇ ਦਾਣੇ, ਅਸਾਂ ਦਿਲ ਦੇ ਛੱਡਿਆ ਹੀਰਿਆ, ਅਸਾਂ ਦਿਲ ਦੇ ਛੱਡਿਆ ਸੋਹਣਿਆ, ਤੇਰੇ ਦਿਲ ਦੀਆਂ ਰੱਬ ਜਾਣੇ ਹੀਰਿਆ, ਓ ਤੇਰੇ ਦਿਲ ਦੀਆਂ ਰੱਬ ਜਾਣੇ।
ਮੈਂ ਔਸੀਆਂ ਪਾਨੀ ਆਂ, ਮੈਂ ਔਸੀਆਂ ਪਾਨੀ ਆਂ, ਉਹ ਕਦੋਂ ਘਰ ਆਵੇ, ਸੋਹਣਾ ਕਦੋਂ ਘਰ ਆਵੇ। ਬੈਠੀ ਕਾਗ ਉਡਾਨੀ ਆਂ, ਮਾਹੀ ਕਦੋਂ ਘਰ ਆਵੇ, ਬੈਠੀ ਕਾਗ ਉਡਾਨੀ ਆਂ। ਕੋਠੇ ਤੇ ਗਲਾਸੀ ਏ, ਕੋਠੇ ਤੇ ਗਲਾਸੀ ਏ, ਆਏ ਦੀਆਂ ਲੱਖ ਖੁਸ਼ੀਆਂ ਸੋਹਣਿਆ, ਆਏ ਦੀਆਂ ਲੱਖ ਖੁਸ਼ੀਆਂ ਹੀਰਿਆ, ਤੁਰ ਜਾਣ ਦੀ ਉਦਾਸੀ ਏ, ਤੁਰ ਜਾਣ ਦੀ ਉਦਾਸੀ ਏ। ਲੰਮੀਆਂ ਰਾਤਾਂ ਨੇ, ਲੰਮੀਆਂ ਰਾਤਾਂ ਨੇ ਸੋਹਣਿਆ, ਉਮਰਾਂ ਮੁੱਕ ਜਾਣੀਆਂ, ਨਹੀਂਓ ਮੁੱਕਣੀਆਂ ਬਾਤਾਂ ਨੇ ਹੀਰਿਆ, ਨਹੀਂਓ ਮੁੱਕਣੀਆਂ ਬਾਤਾਂ ਨੇ। ਕੋਠੇ ਤੇ ਕਿੱਲ ਮਾਹੀਆ, ਕੋਠੇ ਤੇ ਕਿੱਲ ਮਾਹੀਆ, ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ। ਲੋਕਾਂ ਦੀਆਂ ਰੋਣ ਅੱਖੀਆਂ, ਸਾਡਾ ਰੋਂਦਾ ਏ ਦਿਲ ਮਾਹੀਆ। ਚਾਨਣੀਆਂ ਰਾਤਾਂ ਨੇ ਸੋਹਣਿਆ, ਚਾਨਣੀਆਂ ਰਾਤਾਂ ਨੇ ਹੀਰਿਆ, ਦੁਨੀਆ 'ਚ ਸਭ ਸੋਹਣੇ, ਦਿਲ ਮਿਲੇ ਦੀਆਂ ਬਾਤਾਂ ਨੇ ਹੀਰਿਆ, ਦਿਲ ਮਿਲੇ ਦੀਆਂ ਬਾਤਾਂ ਨੇ।
ਚਾਨਣੀਆਂ ਰਾਤਾਂ ਨੇ ਸੋਹਣੀਏ, ਚਾਨਣੀਆਂ ਰਾਤਾਂ ਨੇ ਹੀਰੀਏ, ਦੁਨੀਆ ਤੇ ਲੱਖ ਸੋਹਣੀਆਂ, ਦਿਲ ਮਿਲੇ ਦੀਆਂ ਬਾਤਾਂ ਨੇ ਹੀਰੀਏ, ਦਿਲ ਮਿਲੇ ਦੀਆਂ ਬਾਤਾਂ ਨੇ। ਓ ਰੰਗ ਖੁਰ ਗਿਆ ਖੇਸੀ ਦਾ, ਰੰਗ ਖੁਰ ਗਿਆ ਖੇਸੀ ਦਾ ਸੋਹਣੀਏ, ਅਸਾਂ ਇੱਥੋਂ ਟੁਰ ਜਾਣਾ, ਕੀ ਮਾਨ ਪਰਦੇਸੀ ਦਾ ਹੀਰੀਏ, ਕੀ ਮਾਨ ਪਰਦੇਸੀ ਦਾ। ਹੱਥ ਸੁਰਖ ਬਟੇਰਾ ਈ, ਹੱਥ ਸੁਰਖ ਬਟੇਰਾ ਈ ਹੀਰੀਏ, ਅਸਾਂ ਕਿਹੜਾ ਨਿੱਤ ਆਵਣਾ, ਸਾਡਾ ਜੋਗੀ ਵਾਲਾ ਫੇਰਾ ਈ ਸੋਹਣੀਏ, ਸਾਡਾ ਜੋਗੀ ਵਾਲਾ ਫੇਰਾ ਈ। ਦੋ ਪੱਤਰ ਅਨਾਰਾਂ ਦੇ ਸੋਹਣਿਆ, ਦੋ ਪੱਤਰ ਅਨਾਰਾਂ ਦੇ ਹੀਰਿਆ, ਸਾਡੀ ਗਲੀ ਲੰਘ ਮਾਹੀਆ, ਦੁੱਖ ਟੁੱਟਣ ਬਿਮਾਰਾਂ ਦੇ ਸੋਹਣਿਆ, ਸਾਡੀ ਗਲੀ ਲੰਘ ਮਾਹੀਆ, ਦੁੱਖ ਟੁੱਟਣ ਬਿਮਾਰਾਂ ਦੇ ਹੀਰਿਆ। ਤੁਸੀਂ ਜੱਗ ਤੋਂ ਨਿਰਾਲੇ ਓ, ਤੁਸੀਂ ਜੱਗ ਤੋਂ ਨਿਰਾਲੇ ਓ, ਅਸਾਂ ਪਰਦੇਸੀ ਆਂ ਹੀਰੀਏ, ਤੁਸੀਂ ਦੇਸ਼ਾਂ ਵਾਲੇ ਓ। ਅਸਾਂ ਪਰਦੇਸੀ ਆਂ ਸੋਹਣੀਏ, ਤੁਸੀਂ ਦੇਸ਼ਾਂ ਵਾਲੇ ਓ। ਕੋਠੇ ਤੇ ਕਾਂ ਬੋਲੇ, ਕੋਠੇ ਤੇ ਕਾਂ ਬੋਲੇ, ਚਿੱਠੀ ਆਈ ਮੇਰੇ ਮਾਹੀਏ ਦੀ, ਓ ਚਿੱਠੀ ਆਈ ਮੇਰੇ ਮਾਹੀਏ ਦੀ, ਵਿੱਚ ਮੇਰਾ ਹੀ ਨਾਂ ਬੋਲੇ, ਵਿੱਚ ਮੇਰਾ ਹੀ ਨਾਂ ਬੋਲੇ ਸਖੀਓ, ਵਿੱਚ ਮੇਰਾ ਹੀ ਨਾਂ ਬੋਲੇ।
ਤੰਦੂਰੀ ਤਾਈ ਹੋਈ ਆ, ਤੰਦੂਰੀ ਤਾਈ ਹੋਈ ਆ, ਖਸਮਾਂ ਨੂੰ ਖਾਣ ਰੋਟੀਆਂ। ਚਿੱਠੀ ਮਾਹੀਏ ਦੀ ਆਈ ਹੋਈ ਆ ਸਖੀਓ, ਚਿੱਠੀ ਮਾਹੀਏ ਦੀ ਆਈ ਹੋਈ ਆ। ਕੋਠੇ ਤੋਂ ਆ ਮਾਹੀਆ, ਕੋਠੇ ਤੋਂ ਆ ਮਾਹੀਆ, ਫੁੱਲਾਂ ਦੀਆਂ ਬਹੁਤ ਸ਼ੌਂਕੀ, ਵਿਹੜੇ ਬਾਗ ਲਵਾ ਮਾਹੀਆ। ਫੁੱਲਾਂ ਦੀਆਂ ਬਹੁਤ ਸ਼ੌਂਕੀ, ਵਿਹੜੇ ਬਾਗ ਲਵਾ ਮਾਹੀਆ। ਬਾਗੇ ਵਿੱਚ ਖੱਜੀਆਂ ਨੇ ਹੀਰੀਏ, ਬਾਗੇ ਵਿੱਚ ਖੱਜੀਆਂ ਨੇ ਸੋਹਣੀਏ, ਮਿਲਣਾ ਤਾਂ ਮਿਲ ਬਾਲੋ, ਅਸਾਂ ਜੋਕਾਂ ਲੱਦੀਆਂ ਨੇ ਹੀਰੀਏ, ਅਸਾਂ ਜੋਕਾਂ ਲੱਦੀਆਂ ਨੇ। ਸਿਰ ਚੋਟਾਂ ਲੱਗੀਆਂ ਨੇ ਸੋਹਣੀਏ, ਸਿਰ ਚੋਟਾਂ ਲੱਗੀਆਂ ਨੇ ਹੀਰੀਏ, ਅਸਲ ਨਿਭਾਉਂਦੇ ਨੇ ਨੀ, ਅਸਲ ਨਿਭਾਉਂਦੇ ਨੇ, ਨੀਚ ਕਰਦੇ ਠੱਗੀਆਂ ਨੇ ਸੋਹਣੀਏ, ਨੀਚ ਕਰਦੇ ਠੱਗੀਆਂ ਨੇ।
ਮੇਰੇ ਪਿਆਰੇ ਭੈਣ ਭਰਾਵੋ, ਜੇਕਰ ਤੁਹਾਨੂੰ ਅੱਜ ਇਸ ਮਾਹੀਏ ਦੇ ਟੱਪੇ ਚੰਗੇ ਲੱਗੇ ਹੋਣ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਅਤੇ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਇਸ ਤਰ੍ਹਾਂ ਗੀਤ ਗਾਉਂਦੇ ਰਿਹਾ ਕਰੋ। ਜ਼ਿੰਦਗੀ ਸੌਖੀ ਹੋ ਜਾਂਦੀ ਹੈ। ਖੁਸ਼ੀਆਂ ਵੰਡਣ ਨਾਲ ਵੱਧਦੀਆਂ ਨੇ ਅਤੇ ਦੁੱਖ ਵੰਡਣ ਨਾਲ ਘਟਦੇ ਨੇ। ਇਹ ਤੁਸੀਂ ਵੀ ਸੁਣਿਆ ਹੋਣਾ। ਸੋ ਅੱਜ ਲਈ ਇਤਨਾ ਹੀ। Thank you.